ਕਾਲ ਆਈ ਸੀ ਕਿ ਤਾਂ ਟਾਈਮ ਫਿਕਸ ਕਰ ਲਿਆ ਗਿਆ ਸੀ ਕਿ ਤੁਸੀਂ ਦੱਸੋ ਵੀ ਪੈਸੇ ਕਿੱਥੇ ਲੈਣੇ ਆ ਤੇ ਉਹ ਲ ਡਰੇਨ ਜਿਹੜਾ ਖੇਮ ਕਰਨ ਹੈ ਦਾ ਉੱਥੇ ਇਹਨਾਂ ਨੇ ਟਾਈਮ ਫਿਕਸ ਕੀਤਾ ਬੋਲਡੀ ਬਰਾਡ ਦਾ ਨਾਮ ਲੈ ਕੇ ਔਰ ਜਿਹੜਾ ਥਰੋਟੀ ਦੀ ਮੰਗ ਕੀਤੀ ਸੀ ਦੀ ਕੋਈ ਜਿਵੇਂ ਐਪਸ ਵਗੈਰਾ ਹੈਗੀਆਂ ਜੀ ਐਪਸ ਵਗੈਰਾ ਜਾਂ ਉਹ ਉਹ ਨੂੰ ਮਾਸਕਿੰਗ ਕਰ ਲੈਂਦੇ ਆਪਣੇ ਨੰਬਰ ਨੂੰ ਆਪ ਦੇ ਥ्रू ਨੰਬਰ ਜਿਹੜਾ ਹੈਗਾ ਤੁਹਾਨੂੰ ਆ ਜਾਂਦਾ ਹਰ ਵਾਰ ਜਿੰਨੀ ਵਾਰ ਕਾਲ ਕਰਦੇ ਹੋ ਤੁਹਾਨੂੰ ਨੰਬਰ ਬਦਲ ਕੇ ਆ ਜਾਂਦਾ ਉਸ ਤੋਂ ਇਹ ਕਾਲਾਂ ਕਰਦੇ ਰਹੇ ਇਹਨਾਂ ਨੇ 30 ਲੱਖ ਰੁਪਏ ਮੰਗੀ ਸੀ ਔਰ ਫਿਰ ਉਹ ਕਰਦੇ ਕਰਦੇ 20 ਲੱਖ 15 ਲੱਖ ਤੋਂ ਅਲਟੀਮੇਟਲੀ ਇਹਨਾਂ ਦਾ 30 ਤੋਂ 30 ਲੱਖ ਰੁਪਏ ਦੀ ਗੱਲ ਮੁੱਕੀ ਸੀ ਔਰ ਇਹ ਤਿੰਨਾਂ ਨੇ ਇਹ ਫੈਸਲਾ ਕੀਤਾ ਸੀ ਪੰਕਾ ਜੀ ਨੇ ਉਹਨਾਂ ਨੂੰ ਕਿਹਾ ਸੀ ਵੀ ਆਪਾਂ 30 ਲੱਖ ਲੱਖ ਰੁਪਏ ਮੰਗ ਲਾਂਗੇ ਇਹ ਜਿਹੜੀ ਅਮਿਤ ਕੁਮਾਰ ਹੈਗਾ ਆੜਤੀਆ son of ਪ੍ਰੇਮ ਖੇਮ ਕਰਨ ਦਾ ਉਹਨੂੰ 18 ਤਰੀਕ ਨੂੰ ਪਿਛਲੀ ਨੂੰ ਆਈ ਸੀਗੀ ਜਿਹੜੀ ਫਰੋਤੀ ਦੀ ਔਰ ਉਹ ਰਿਲੈਕਟੈਂਸੀ ਦਾ ਪਰਚਾ ਦਰਜ ਕਰਾਂ ਤੇ ਬਟ ਅਸੀਂ ਲੱਗੇ ਹੋਏ ਸੀਗੇ ਨੰਬਰ ਨੂੰ ਲੈ ਕੇ ਜਦੋਂ ਟਰੈਕ ਕੀਤਾ ਜਾਂ ਇਹ ਕੌਣ ਹੋ ਸਕਦਾ ਤੇ ਉਹਦੇ ਚ ਕਾਫੀ ਜਿਹੜੀ ਸਾਨੂੰ ਕੱਲ ਉਹ ਪਰਸੋਂ ਉਹਦੇ ਚ ਕੇਸ ਰਜਿਸਟਰ ਪਰਸੂਏਟ ਕਰਕੇ ਕੀਤਾ ਕਿ ਤੁਸੀਂ ਕੇਸ ਦਾ ਜਰੂਰ ਰਜਿਸਟਰ ਕਰਾਓਗੇ ਯਾਨੀ ਉਹਨਾਂ ਨੂੰ ਡਰ ਸੀਗਾ ਵੀ ਮੇਰਾ ਨੁਕਸਾਨ ਹੋ ਜੂਗਾ ਜਾਰਾ ਤੌਰ ਤੇ ਪਤਾ ਲੱਗ ਜਾਏਗਾ ਪਟਾ ਸੀ ਉਹਨਾਂ ਨੂੰ ਸਿਕਿਉਰ ਕਰ ਲਿਆ ਸੀ ਔਰ ਪਰਚਾ ਦਰਜ ਕਰਾਇਆ ਕਿ ਉਸ ਤੋਂ ਬਾਅਦ ਉਹਨਾਂ ਨੂੰ ਦੁਬਾਰਾ ਜਿਹੜੀ ਹੈ ਇੱਕ ਕਾਲ ਆਈ ਸੀਗੀ ਤਾਂ ਟਾਈਮ ਫਿਕਸ ਕਰ ਲਿਆ ਗਿਆ ਸੀ ਕਿ ਤੁਸੀਂ ਦੱਸੋ ਵੀ ਪੈਸੇ ਕਿੱਥੇ ਲੈਣੇ ਆ ਤੇ ਪੋਲ ਡレイン ਜਿਹੜਾ ਖੇਮ ਕਰਨ ਹੈਗਾ ਉੱਥੇ ਇਹਨਾਂ ਨੇ ਟਾਈਮ ਫਿਕਸ ਕੀਤਾ ਤੇ ਜਿਹੜੀ ਪੁਲਿਸ ਪਾਰਟੀ ਵੀ ਸਾਡੀ ਉੱਥੇ ਨਾਲ ਸਿਵਲ ਜੀ ਮੌਜੂਦ ਸੀ ਤੇ ਤਿੰਨ ਦੋਸ਼ੀ ਜਿਹੜੇ ਆਏ ਆ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਔਰ ਜਦੋਂ ਇਹਨਾਂ ਦੀ ਪੁੱਛਗਿੱਛ ਕੀਤੀ ਗਈ ਔਰ ਕਲੀਅਰ ਹੋਇਆ ਉਹਦੇ ਚੋ ਇਹ ਪਤਾ ਲੱਗਾ ਵੀ 15-16 ਸਾਲ ਤੋਂ ਇੱਕ ਪੰਕਜ ਨਾਮ ਦਾ ਵਿਅਕਤੀ ਇਹਨਾਂ ਕੋਲ ਪਹਿਲੇ मुੰਚੀ ਦਾ ਕੰਮ ਕਰਦਾ ਸੀ ਆੜਤ ਤੇ ਉਹਨਾਂ ਨੂੰ ਇਹਨੇ ਪਿਛਲੇ ਕੁਝ ਦਿਨਾਂ ਤੋਂ ਤਿੰਨ-ਚਾਰ ਸਾਲ ਤੋਂ ਕੱਢ ਦਿੱਤਾ ਹੋਇਆ ਸੀ ਤੋਂ ਆਪਣੀ ਆੜਤ ਚਲਾਉਂਦਾ ਸੀ ਤੋਂ ਉਹਨੇ ਆਪਣੀ ਆੜਤ ਤੇ ਜਿਹੜਾ मुੰਚੀ ਰੱਖਿਆ ਹੋਇਆ ਸੀ ਸ਼ਮਸ਼ੀਰ ਸਿੰਘ ਜੀ ਇਸ ਸ਼ੇਰਾ ਉਹਨੂੰ ਕਿਹਾ ਕਿ ਮੈਂ ਇਹਦੇ ਨਾਲ ਬਦਲਾ ਲੈਣਾ ਹੈ ਇਹਦੇ ਕੋਲ ਆਪਾਂ ਫਰੋਤੀ ਫਰੂਤੀ ਦੀ ਮੰਗ ਕਰੀਏ ਉਹਨੇ ਫਿਰ ਇਹਨੇ ਇੱਕ ਗੁਰਪ੍ਰੀਤ ਮੁੰਡਿਆ ਦਾ ਨਾਮ ਦੱਸਿਆ ਕਿ ਇਹ ਫੋਨ ਫੋਨ ਇਹਦੇ ਤੋਂ ਕੁਰਬਾਨੀ ਆ ਤੇ ਇਹ ਤਿੰਨੋਂ ਇਕੱਠੇ ਬੈਠ ਕੇ ਜਿਹੜੇ ਫੋਨ ਇਹਨਾਂ ਨੇ ਦੋ ਗੁਆਰ ਨੂੰ ਕੀਤੇ ਔਰ ਇਸ ਜਿਹੜਾ ਉਹ ਤੋ ਫਰੋਤੀ ਕਰਦੇ ਕਰਦੇ ਸੌਦਾ ਕਰਦੇ 3-4 ਲੱਖ ਰੁਪਏ ਤੇ ਆ ਗਏ ਸੀ 30 ਲੱਖ ਤੋਂ ਤੇ ਇਹ ਤਿੰਨੋਂ ਜਿਹੜੇ ਪੁਲਿਸ ਦੇ ਹੱਥੇ ਚੜਦੇ ਕਾਬੂ ਆ ਗਏ ਦੂਸਰ ਗੈਂਸਟਰ ਗੋਲਡੀ ਬਰਾਡ ਦਾ ਵੀ ਨਾਮ ਵਰਤੇ ਇਹਨਾਂ ਨੇ ਹਾਂਜੀ ਇਹਨਾਂ ਨੇ ਗੋਲਡੀ ਬਰਾਡ ਦਾ ਨਾਮ ਲੈ ਕੇ ਔਰ ਜਿਹੜਾ ਥਰੋਤੀ ਦੀ ਮੰਗ ਕੀਤੀ ਸੀਗੀ ਕਿ ਕਿੰਨਾ ਬ੍ਰਾਂਤੀ ਫਰੈਂਕ ਕੋਈ ਹੋਈ ਹੋਰ ਕੀ ਕੀ ਉਹ ਇੱਕ ਤਾਂ ਸਕੂਲ ਮੋਟਰਸਾਈਕਲ ਹੈ ਜੀ ਆ ਉਹ ਹੁਣ ਵੈਰੀਫਾਈ ਕਰਦੇ ਚੋਰੀ ਦਾ ਕਿ ਇਹਨਾਂ ਦਾ ਹਵਤਾ ਹੈਗਾ ਔਰ ਇੱਕ ਇਹਨਾਂ ਕੋਲ ਟਵਾਈ ਪਿਸਟਲ ਸੀਗੀ ਪਰ ਤੁਲਾਬ ਮੋਬਾਈਲ ਨੂੰ ਕੋਈ ਸਿਸਟਮ ਔਰ ਮੋਬਾਈਲ ਤਾਂ ਹੈਗੀ ਹੈ ਜੀ ਜਿਹੜੇ ਇਹਨਾਂ ਕੋਲ ਜਿਹੜਾ ਜਿਹਦਾ ਨੈਟ ਯੂਜ਼ ਕਰਦੇ ਰਹੇ ਔਰ ਜਿਹਨੇ ਤੋਂ ਕਾਲਾਂ ਕਰਦੇ ਰਹੇ ਉਹ ਸਾਰੇ ਮੋਬਾਈਲ ਰਿਕਵਰ ਹੋ ਗਏ ਬਾਕੀ ਉਹਨਾਂ ਤੋਂ ਦੇ ਅਸੀਂ ਇਦਾਂ ਦੀ ਜਿਹੜੀ ਹੈ ਇਨਵੈਸਟੀਗੇਸ਼ਨ ਰਿਮਾਂਡ ਲੈ ਕੇ ਕਰ ਕਰਾਂਗੇ ਕਿ ਹੋਰ ਕਿਸੇ ਨੂੰ ਕਾਲਾਂ ਕੀਤੀਆਂ ਇਹਨਾਂ ਨੇ ਜਾਂ ਕੁਝ ਹੋਰ ਹੈ ਕੋਈ ਸਰ ਕਿਸ ਤਰ੍ਹਾਂ ਕਾਲ ਕਰ ਲੈਂਦੇ ਜੀ ਇਹਨਾਂ ਨੂੰ ਕਿੱਦਾਂ ਕਰ ਲੈਂਦੇ ਕੋਈ ਜਿਵੇਂ ਐਪਸ ਵਗੈਰਾ ਹੈਗੀਆਂ ਜੀ ਐਪਸ ਵਗੈਰਾ ਜਾਂ ਉਹ ਉਹਨੂੰ ਮਾਸਕਿੰਗ ਕਰ ਲੈਂਦੇ ਆਪਣੇ ਨੰਬਰ ਨੂੰ ਐਪ ਦੇ ਥਰੂ ਨੰਬਰ ਜਿਹੜਾ ਹੈਗਾ ਤੁਹਾਨੂੰ ਆ ਜਾਂਦਾ ਹਰ ਵਾਰ ਜਿੰਨੀ ਵਾਰ ਕਾਲ ਕਰਦੇ ਹੋ ਤੁਹਾਨੂੰ ਨੰਬਰ ਬਦਲ ਕੇ ਆ ਜਾਂਦਾ ਉਸ ਤੋਂ ਇਹ ਕਾਲਾਂ ਕਰਦੇ ਰਹੇ ਕਿੰਨੀ ਫਰौती ਮੰਗੀ ਗਈ ਸੀ ਨੰਨਾ ਇਹਨਾਂ ਨੇ 30 ਲੱਖ ਰੁਪਏ ਮੰਗੀ ਸੀ ਔਰ ਫਿਰ ਉਹ ਕਰਦੇ ਕਰਦੇ 20 ਲੱਖ 15 ਲੱਖ ਤੋਂ ਅਲਟੀਮੇਟਲੀ ਇਹਨਾਂ ਦਾ 30 3 ਲੱਖ ਰੁਪਏ ਦੀ ਗੱਲ ਮੁੱਕੀ ਸੀ ਔਰ ਇਹ ਤਿੰਨਾਂ ਨੇ ਇਹ ਫੈਸਲਾ ਕੀਤਾ ਸੀ ਪੰਕਾ ਜੀ ਨੇ ਉਹਨਾਂ ਨੂੰ ਕਿਹਾ ਸੀ ਵੀ ਆਪਾਂ 30 ਲੱਖ ਲੱਖ ਰੁਪਈਆ ਮੰਗ ਲਾਂਗੇ ਅਗਲੀ ਕਾਰਵਾਈ ਸਰ ਕੀ ਕੀਤੀ ਜਾ ਰਹੀ ਹੈ ਬਸ ਇਹਨਾਂ ਦੀ ਹੁਣ ਜੜੀ ਅਸੀਂ ਇਹ ਹੀ ਦੇਖ ਰਹੇ ਹਾਂ ਵੀ ਫੋਨ 'ਚ ਕੋਈ ਹੋਰ ਇਹਨਾਂ ਦਾ ਡਾਟਾ ਵਗੈਰਾ ਉਹਨਾਂ ਦੀ ਫਰੈਂਚਿਕ ਕਰਾ ਕੇ ਵੀ ਕੋਈ ਹੋਰ ਕਿਸੇ ਨੂੰ ਕਾਲਾਂ ਕੀਤੀਆਂ ਜਾਂ ਇਹਨਾਂ ਦੀ ਪੁੱਛਗਿੱਛ ਕਰ ਰਹੇ ਸਰ ਹੋਰੇ ਨਹੀਂ ਤੇ ਮਾਮਲੇ ਵੀ ਪਹਿਲਾਂ ਕੋ ਦਰਜ ਕੀ ਹੈ ਨਾ ਪਹਿਲੇ ਨਹੀਂ ਪਹਿਲੇ ਨਹੀਂ